ਦਿਨ ਦਸਵਾਂ ਜੋ ਲੜਦਾ ਨਹੀਂ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਜਲਦੀ ਲੜਾਈ ਚ ਕੋਈ ਕਿਸੇ ਨੂੰ ਹਥਿਆਰ ਉਧਾਰੇ ਨਹੀਂ ਦਿੰਦਾ ਜੇ ਨਿਸ਼ਾਨਾ ਘੋਟਸਵਾਰ ਹੋਵੇ ਤਾਂ ਪਹਿਲਾ ਤੀਰ ਘੋਡੇ ਦੇ ਮਾਰਨਾ ਪੈਂਦਾ ਹੈ ਅਸਮਾਨ ਤੇ ਟਾਮ ਟਾਮੇ ਬੱਦਲ ਮੰਡਰਾ ਰਹੇ ਸਨ ਜਦੋਂ ਕੋਈ ਬਦਲੋਟੀ ਸੂਰਜ ਦੇ ਸਾਹਮਣੇ ਆ ਜਾਂਦੀ ਤਾਂ ਸੂਰਜ ਦੇ ਕਿਰਨਾਂ ਬੱਦਲਾਂ ਤੋਂ ਛਣ ਛਣ ਕੇ ਡਿੱਗਦੀਆਂ ਧੁੱਪ ਨਰਮ ਜਈ ਹੋ ਜਾਂਦੀ ਅਜੇ ਤੁਰਿਆਂ ਥੋੜੀ ਦੇਰੀ ਹੋਈ ਸੀ ਕਿ ਗਦੇ ਤੇ ਥੋੜਾ ਜਿਹਾ ਭਾਰ ਲੱਦੀ ਜਾ ਰਿਹਾ ਇੱਕ ਲੰਗੜਾ ਆਦਮੀ ਮਿਲਿਆ ਫਕੀਰ ਨੇ ਉਸ ਰਾਹੀ ਨੂੰ ਪੁੱਜੇ ਛੋਲੇ ਦੀ ਮੋਠ ਦੇ ਕੇ ਕਿਹਾ ਰੱਬ ਦੇ ਬੰਦੇ ਤੂੰ ਬਹੁਤ ਮੁਸ਼ਕਿਲ ਨਾਲ ਤੁਰਦਾ ਹੈ ਆਪਣੇ ਗਧੇ ਤੇ ਕਿਉਂ ਨਹੀਂ ਬੈਠ ਜਾਂਦਾ ਰਾਹੀ ਨੇ ਛੋਲੇ ਆਪਣੇ ਹੱਥ ਨਾਲ ਗਧੇ ਨੂੰ ਖਵਾਉਂਦਿਆਂ ਕਿਹਾ ਜਲਦੀ ਪਹੁੰਚ ਕੇ ਮੈਂ ਕਿਹੜਾ ਦੁਨੀਆ ਜਿੱਤ ਲੈਣੀ ਆਉਣਾ ਤਾਂ ਕੱਲ ਨੂੰ ਵੀ ਐਸੇ ਰਸਤੇ ਪਾਰ ਟੋਣੀ ਹੈ ਕਹਿ ਕੇ ਰਾਹੀ ਹੱਸ ਪਿਆ ਕਿ ਦੁਨੀਆ ਨੂੰ ਕਿਸੇ ਨੇ ਜਿੱਤਿਆ ਵੀ ਹੈ ਸਾਈ ਜੀ ਕਿਸੇ ਕੇਸਰ ਨੇ ਪਿੱਛੋਂ ਆ ਕੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਜਿਸਨੇ ਜਿੰਨਾ ਹੀ ਜੀਵਨ ਦਾ ਮੰਤਬ ਬਣਾ ਲਿਆ ਹੋਵੇ ਉਹ ਸਭ ਕੁਝ ਜਿੱਤ ਕੇ ਵੀ ਹਾਰ ਜਾਂਦਾ ਹੈ। ਇਹ ਲੜਾਈ ਜਿੱਤਣ ਦੀ ਹੈ ਹੀ ਨਹੀਂ ਜਵਾਨਾ। ਫਕੀਰ ਨੇ ਗੰਭੀਰਤਾ ਨਾਲ ਜਵਾਬ ਦਿੱਤਾ। ਇੱਕ ਵਾਰ ਖੁੰਖਾਰ ਮੰਗੋਲ ਹਮਲਾਵਰ ਚੰਗੇਜ਼ ਖਾਨ ਕਈ ਦੇਸ਼ਾਂ ਨੂੰ ਜਿੱਤਣ ਤੋਂ ਬਾਅਦ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ। ਸੂਈਏ ਨੇ ਆਗੇ ਖਬਰ ਦਿੱਤੀ ਕਿ ਲੋਕ ਚੰਗੇਜ਼ ਖਾਨ ਦੇ ਡਰ ਤੋਂ ਘਰ ਛੱਡ ਕੇ ਜਾ ਚੁੱਕੇ ਹਨ। ਸ਼ਹਿਰ ਖਾਲੀ ਪਿਆ ਹੈ। ਸਿਰਫ ਇੱਕ ਸਾਧੂ ਆਪਣੀ ਕੁਟਿਆ ਵਿੱਚ ਬੈਠਾ ਹੈ। ਚੰਗੇਜ਼ ਖਾਨ ਜੋ ਆਪਣੇ ਗੁੱਸੇ ਕਰਕੇ ਮਸ਼ਹੂਰ ਸੀ ਕੋੜਾ ਦੜਾ ਕੇ ਸਾਧੂ ਦੀ ਕੁਲੀ ਕੋਲ ਪਹੁੰਚਿਆ ਤੇ ਸਾਧੂ ਨੂੰ ਬਾਹਰ ਆਉਣ ਲਈ ਲਲਕਾਰਿਆ "ਕੌਣ ਹੈ ਭਾਈ ਅੰਦਰ ਬੈਠੇ ਸਾਧੂ ਨੇ ਪੁੱਛਿਆ ਤੂੰ ਜਾਣਦਾ ਨਹੀਂ ਮੈਂ ਕੌਣ ਹਾਂ ਜੇ ਮੈਂ ਆਪਣੀ ਆਈ ਤੇ ਆ ਜਾਵਾਂ ਤਾਂ ਅੱਖ ਝਪਕਣ ਦੀ ਡੇਢ ਚ ਤੈਨੂੰ ਚੀਰ ਕੇ ਰੱਖ ਦੇਵਾਂਗਾ" ਚੰਗੇਜ਼ ਖਾਨ ਨੇ ਗੁੱਸੇ 'ਚ ਕਿਹਾ "ਤੇ ਤੂੰ ਕੌਣ ਹੈ" ਚਿੰਤਨ ਦੇ ਪਹਾੜ 'ਚ ਕਲ-ਕਲ ਕਰਦੇ ਝਰਨੇ ਵਾਂਗ ਸਾਧੂ ਦੇ ਜਵਾਬ ਵਿੱਚ ਸਕੂਨ ਸੀ ਮੈਂ ਉਹ ਹਾਂ ਜਿਸ ਨੂੰ ਕੋਈ ਵੀ ਅੱਖ ਚਪਕਣ ਦੀ ਧੀਰਜ ਚ چیر ਕੇ ਰੱਖ ਸਕਦਾ ਹੈ ਸਾਧੂ ਦਾ ਜਵਾਬ ਸੁਣ ਕੇ ਚੰਗੇਜ਼ ਖਾਨ ਚੁੱਪਚਾਪ ਆਪਣੀ ਫੌਜ ਨਾਲ ਅੱਗੇ ਲੰਘ ਗਿਆ ਤੇ ਇੰਜ ਸਾਧੂ ਨੇ ਬਿਨਾਂ ਹਥਿਆਰਾਂ ਦੇ ਹੀ ਚੰਗੇਜ਼ ਖਾਨ ਨੂੰ ਚਿਤਕਾਰ ਦਿੱਤਾ ਫਕੀਰ ਨੇ ਕਿਹਾ ਹੱਥ ਵਿੱਚ ਫੁੱਲ ਤੇ ਨਾਲੇ ਹਥਿਆਰ ਰੱਖੀ ਦਿਲ ਵਿੱਚ ਦਰਦ ਜ਼ੁਬਾਨ ਤੇ ਪਿਆਰ ਰੱਖੀ ਕਿਸਮ ਕਿਸਮ ਦੇ ਬੰਦੇ ਤੇ ਵਕਤ ਮਿਲਨੇ ਦਿਲ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ ਦਿਲ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ ਜੋ ਨੀਵਾ ਹੋ ਜਾਂਦਾ ਹੈ ਉਹ ਤਾਂ ਬਿਨਾਂ ਲੜੇ ਤੂੰ ਹੀ ਜਿੱਤ ਜਾਂਦਾ ਹੈ ਫਕੀਰ ਨੇ ਕਿਹਾ ਵਜ਼ਨਦਾਰ ਚੀਜ਼ ਹਮੇਸ਼ਾ ਨੀਵੀਂ ਹੋ ਜਾਂਦੀ ਹੈ ਪਾਣੀ ਹਮੇਸ਼ਾ ਨੀਵਾਂ ਮਲ ਵਗਦਾ ਹੈ ਅਤੇ ਕਾ ਵੱਡੇ ਤੂਫਾਨਾਂ 'ਚ ਵੀ ਬਚ ਜਾਂਦਾ ਹੈ ਕਿਉਂਕਿ ਉਹ ਲਿਫ ਜਾਂਦਾ ਹੈ ਕੇਸਰ ਨੂੰ ਫਕੀਰ ਦੀਆਂ ਗੱਲਾਂ ਸੁਣਨਾ ਬੜਾ ਚੰਗਾ ਲੱਗਦਾ ਸੀ ਇੱਕ ਇੱਕ ਲਫ਼ਜ਼ ਜਿਵੇਂ ਦਿਲ ਨੂੰ ਛੂ ਰਿਹਾ ਸੀ ਦਿਨ ਸਾਫ਼ ਤੇ ਮੌਸਮ ਠੀਕ ਹੋਣ ਕਰਕੇ ਅਜ ਉਹਨਾਂ ਨੇ ਕਾਫੀ ਪੈਂਡਾ ਤਿਆਰ ਕਰ ਲਿਆ ਸੀ ਆਥਣੇ ਕੇਸਰ ਕੁਝ ਥੱਕਿਆ ਥੱਕਿਆ ਮਹਿਸੂਸ ਕਰ ਰਿਹਾ ਸੀ ਉਸ ਨੂੰ ਯਾਦ ਆਇਆ ਕਿ ਕਿਵੇਂ ਜਦੋਂ ਉਹ ਖੇਡ ਕੇ ਥੱਕਿਆ ਵਾਪਸ ਘਰ ਆਉਂਦਾ ਹੁੰਦਾ ਸੀ ਤਾਂ ਬੇਬੇ ਉਸ ਨੂੰ ਕਦੇ ਦੁੱਧ ਗਰਮ ਕਰਕੇ ਦਿੰਦੀ ਕਦੇ ਤੇਲ ਨਾਲ ਉਸ ਦੀਆਂ ਤਲੀਆਂ ਚਸਦੀ ਕਦੇ ਪਿੰਨੀਆਂ ਦੀ ਮਾਲਿਸ਼ ਕਰਦੀ ਤੇ ਉਹ ਬੇਬੇ ਦੀਆਂ ਲੋਰੀਆਂ ਸੁਣਦਾ ਸੁਣਦਾ ਸੋ ਜਾਂਦਾ ਅੱਜ ਕੇਸਰ ਨੂੰ ਬੇਬੇ ਦੀਆਂ ਲੋਰੀਆਂ ਚੇਤੇ ਆ ਰਹੀਆਂ ਸਨ ਪਰ ਨੀਂਦ ਨਹੀਂ ਸੀ ਆ ਰਹੀ ਲੋਰੀਆਂ ਕੇਸਰ ਦੇ ਮਨ ਤੇ ਵਾਰ-ਵਾਰ ਦਸਤਕ ਦੇ ਰਹੀਆਂ ਸਨ ਯਾਦ ਕਰਦਿਆਂ ਕਰਦਿਆਂ ਕੇਸਰ ਦੀਆਂ ਅੱਖਾਂ ਨੀਂਦ ਦੇ ਜੋਰ ਨਾਲ ਹੌਲੀ-ਹੌਲੀ ਬੰਦ ਹੋਣ ਲੱਗੀਆਂ ਕੇਸਰਾ ਆਵਾਜ਼ ਜੀਤੀ ਦੀ ਸੀ ਹੂੰ ਲੱਗਦਾ ਇੱਥੇ ਮੇਰੇ ਨਾਂ ਦੀ ਕੋਈ ਲਕੀਰ ਹੀ ਨਹੀਂ ਹੈਗੀ ਜੀਤੀ ਨੇ ਕੇਸਰ ਦੀ ਹਥੇਲੀ ਤੇ ਆਪਣੀ ਉਂਗਲ ਫੜ ਫੇਰਦਿਆਂ ਗਿਆ ਮੈਂ ਸਾਰੇ ਦਾ ਸਾਰਾ ਹੀ ਤੇਰਾ ਹਾਂ ਤੇ ਤੂੰ ਇੱਕ ਲਕੀਰ ਨੂੰ ਕੀ ਕਰਨਾ ਹੈ ਕੇਸਰ ਨੇ ਜੀਤੀ ਦੀ ਚੁੰਨੀ ਆਪਣੀ ਉਂਗਲ ਤੇ ਲਪੇਟਦੇ ਹੋਏ ਕਿਹਾ ਪਾਸਾ ਪਲਟਦਿਆਂ ਹੀ ਕੇਸਰ ਦਾ ਸੁਪਨਾ ਵੀ ਟੁੱਟ ਗਿਆ ਧੰਨਵਾਦ